ਜਿਹਨੇ ਕਰਨਾ ਜੀ, ਉਹਨੇ ਰੋਹ ਪੀ ਕੇ ਵੀ ਕਰ ਲੈਣਾ। ਟੋਰਾਂਟੋ ਹੁੰਦਾ ਬਹੁਤ ਵਧੀਆ ਮੈਚ, ਜਾਂ ਵਰਲਡ ਕੱਪ ਹੁੰਦਾ ਵਾ, ਜਾਂ ਉੱਥੇ ਟੋਰਾਂਟੋ ਦੀ ਜਿਹੜੀ ਕਬੱਡੀ ਹੁੰਦੀ ਸਭ ਤੋਂ ਭਾਰੀ ਉਹਨੂੰ ਹੀ ਮੰਨਿਆ ਗਿਆ।
ਕਦੀ ਪਾਕਿਸਤਾਨ 'ਚ ਵੀ ਜਾਂ ਲਹਿੰਦੇ ਵਾਲਿਆਂ ਨਾਲ ਵੀ ਕਦੀ ਪੇਚਾ ਪਿਆ? ਪੱਪੂ ਕੰਡੇਲੇ ਵਾਲੇ ਤੋਂ ਬਾਅਦ ਜੇ ਮੈਨੂੰ ਕੋਈ ਕਬੱਡੀ ਵੇਖਣ ਦਾ ਮਜ਼ਾ ਆਉਂਦਾ ਸੀ ਤੇ ਬਾਊ ਦੀ ਕਬੱਡੀ ਵੇਖਣ ਦਾ ਮਜ਼ਾ ਆਉਂਦਾ ਸੀ।
ਪਲੇਅਰ ਤਿਆਰ ਕਰਨਾ ਬਹੁਤ ਔਖਾ ਵਾ ਤੇ 2 ਮਿੰਟ 'ਚ ਚੱਲ ਜਾਣਾ ਬਹੁਤ ਔਖਾ। ਹੁਣ ਨਿੱਕਾ ਜਿਹਾ ਬੱਚਾ ਤਿਆਰ ਕਰਦੇ ਆ, ਬਹੁਤ ਜ਼ਿਆਦਾ ਸਮਾਂ ਲੱਗਦਾ।
ਅੰਬੇ ਦਾ ਸ਼ੀਲੂ ਦੇ ਨਾਲ ਮੁਕਾਬਲਾ ਵੇਖਣ ਦਾ ਬਹੁਤ ਮਜ਼ਾ ਆਉਂਦਾ ਸਾਨੂੰ ਵੀ ਤੇ ਦਰਸ਼ਕਾਂ ਨੂੰ ਵੀ।
ਗੇਮ ਆ ਜੀ, ਉਤਾਰ ਚੜ੍ਹਾਅ ਚੱਲਦਾ ਰਹਿੰਦਾ, ਕਦੀ ਫੜ ਲਿਆ, ਕਦੀ ਭੱਜ ਗਏ।
ਉੱਥੇ ਮੈਂ ਲਗਾਤਾਰ 19 ਕਬੱਡੀਆਂ ਪਾ ਕੇ ਉਹ ਮੱਝ ਜਿੱਤੀ ਸੀ 2004 ਚ।
ਕਬੱਡੀ ਭੁੱਖਾ ਨਹੀਂ ਮਰਨ ਦਿੰਦੀ, ਕਬੱਡੀ ਘਰ ਭਰ ਦਿੰਦੀ ਹੈ ਜੀ, ਸ਼ੈ ਹੀ ਇੱਦਾਂ ਦੀ ਆ।
ਪੰਜਾਬ ਦੀਆਂ ਕੱਚੀਆਂ ਗਰਾਊਂਡਾਂ 'ਚ ਵੱਧ ਮਜ਼ਾ ਆਉਂਦਾ ਕਿ ਕੈਨੇਡਾ ਵਾਲੀਆਂ ਘਾਹ ਵਾਲੀਆਂ ਗਰਾਊਂਡਾਂ 'ਚ? ਪਿੰਡ ਜਾਫਲਪੁਰ ਜਾਗੋਵਾਲ ਰਊਵਲ ਦਾ ਇੱਕ ਸਾਂਝਾ ਤੀਸਰਾ ਵਰਲਡ ਕਬੱਡੀ ਕੱਪ ਆ, ਜਿਹਦੇ ਵਿੱਚ ਸਾਨੂੰ ਮਾਣ ਆ ਤੇ ਖੁਸ਼ੀ ਵੀ ਆ ਕਿ ਪੰਜਾਬੀ ਦਾ ਅੰਤਰਰਾਸ਼ਟਰੀ ਖਿਡਾਰੀ ਜਿਹੜਾ ਇੱਕ ਨੰਬਰ ਤੇ ਆ ਇਸ ਵੇਲੇ ਕਬੱਡੀ ਰੈਂਕਿੰਗ ਦੇ ਵਰਲਡ ਦੇ ਵਿੱਚ ਇੱਕ ਨੰਬਰ ਤੇ ਅੱਜ ਅੰਬੇ ਸੁਰ ਸਿੰਘ ਵਾਲੇ ਦਾ ਨਾਂ ਆਉਂਦਾ। ਸੋ ਸਾਡੀ ਧਰਤੀ ਤੇ ਆਏ ਹੋ ਅੰਬੇ ਵੀਰ ਜੀ, ਤੁਹਾਨੂੰ ਜੀ ਆਇਆਂ ਆਖਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। Thank you ਭਾਈ ਤੁਹਾਡਾ ਤੇ ਤੁਹਾਡੇ ਚੈਨਲ ਰਾਹੀਂ ਜੋ ਵੀ ਜਿੰਨੇ ਵੀ ਵੇਖ ਰਹੇ ਆ ਮੇਰੇ ਵੀਰ।
ਅੰਬੇ ਵੀਰ, ਤੁਸੀਂ ਮਾਝੇ ਨੂੰ ਬਿਲੋਂਗ ਕਰਦੇ ਹੋ। ਮਾਝੇ ਦੇ ਵਿੱਚ ਤੁਸੀਂ ਕਬੱਡੀ ਦਾ ਇਤਿਹਾਸ ਕੀ ਦੇਖਦੇ ਹੋ ਤੇ ਭਵਿੱਖ ਕੀ ਦੇਖਦੇ ਹੋ?
ਭਵਿੱਖ ਜੀ ਬਹੁਤ ਵਧੀਆ, ਪਹਿਲਾਂ ਵੀ ਬਹੁਤ ਵਧੀਆ ਆਪਣੇ ਭਲਵਾਨ ਹੋਏ ਜੀ ਮਾਝੇ ਦੇ ਵਿੱਚ, ਬਹੁਤ ਵੱਡੇ ਰੁਸਤਮ ਹਿੰਦ ਹੋਏ ਆ, ਜਿਵੇਂ ਰਾਣਾ ਵੰਝ, ਬਾਊ ਭਲਵਾਨ, ਬਹੁਤ ਵੱਡੇ ਵੱਡੇ ਹੋਏ ਆ। ਹੁਣ ਮੈਂ ਜਿਨ੍ਹਾਂ ਦਾ ਵੀ ਨਾਂ ਲੈ ਲਾਂ ਓਨਾ ਹੀ ਥੋੜ੍ਹਾ ਵਾ। ਤੇ ਗਾਂਹ ਵੀ ਆਉਣ ਵਾਲੇ, ਹੁਣ ਵੀ ਮਾਝੇ ਦੀ ਕਬੱਡੀ ਬਹੁਤ ਵਧੀਆ ਮੁੰਡਿਆਂ ਸਾਂਭੀ ਸਾਰਿਆਂ ਨੇ, ਜਿੱਦਾਂ ਅਸੀਂ ਆ ਲਾ ਲਓ, ਬੜੇ ਮਤਲਬ ਕਿ ਇਸ ਟਾਈਮ ਮਾਝੇ ਤੋਂ ਹੀ ਆ ਕਬੱਡੀ ਲਾ ਲਓ, ਤੇ ਗਾਂਹ ਆਉਣ ਵਾਲੇ ਵੀ ਮੁੰਡੇ ਬਹੁਤ ਵਧੀਆ ਖੇਡਦੇ ਆ ਨਵੇਂ, ਤੇ ਇਸ ਕਰਕੇ ਜਿੰਨੇ ਵੀ ਮਿਹਨਤ ਕਰਨਗੇ ਓਨਾ ਹੀ ਜ਼ਿਆਦਾ ਗਾਂਹ ਜਾਣਗੇ।
ਅੰਬੇ ਨੇ ਕਬੱਡੀ ਕਿਹੜੇ ਲੈਵਲ ਤੋਂ ਸ਼ੁਰੂ ਕੀਤੀ?
ਮੈਂ ਜੀ, ਮੈਂ ਸਿੱਧਾ ਓਪਨ ਹੀ ਖੇਡਿਆ ਭਾਜੀ। ਮੈਂ ਜਿੱਦਾਂ ਵੇਟ ਤੇ ਨਹੀਂ ਕੀਤੀ, ਮੈਂ ਓਪਨ ਹੀ ਸ਼ੁਰੂ ਕੀਤੀ ਸੀ ਖੇਡਣੀ।
ਕਈ ਵਾਰੀ ਜਿੱਦਾਂ ਸਕੂਲਾਂ 'ਚ ਸਾਨੂੰ ਮੌਕਾ ਮਿਲਦਾ, ਜਿਵੇਂ ਸਾਡੇ ਆ ਉਸਤਾਦ ਜੀ ਆ, ਇਹ ਸਕੂਲਾਂ 'ਚੋਂ ਪਨੀਰੀ ਤਿਆਰ ਕਰਦੇ ਆ, ਤੁਹਾਨੂੰ ਵੀ ਕੋਈ ਸਕੂਲ 'ਚ ਖੇਡਾਂ 'ਚ ਕਦੀ?
ਸਕੂਲ ਟਾਈਮ ਜੀ ਮਾੜਾ ਮੋਟਾ ਮੈਂ ਪਲੱਸ 2 'ਚ ਖੇਡਦਾ ਰਿਹਾ। ਉਸ ਤੋਂ ਬਾਅਦ ਜਿੱਦਾਂ ਮੇਰਾ ਉਸਤਾਦ ਬਾਜੂ ਬੈਂਕਾ, ਉਹਨੇ ਮੈਨੂੰ ਸਿੱਧਾ ਓਪਨ 'ਚ ਹੀ ਮੈਂ ਖੇਡਿਆ ਜੀ। ਆਪਣੇ ਪਿੰਡ ਅਖਾੜਾ ਬਹੁਤ ਵੱਡਾ ਜੀ, ਉੱਥੇ ਫਿਰ ਘੁਲਦੇ ਘਲਦੇ ਹੁੰਦੇ ਹਾਂ ਪਹਿਲਾਂ, ਤੇ ਹਾਂਜੀ ਉੱਥੋਂ ਹੀ ਸਿੱਧਾ ਫਿਰ ਹਾਂਜੀ ਸ਼ੁਰੂ ਕੀਤੀ।
ਯਾਦ ਆ ਕਿ ਪਹਿਲਾ ਮੈਚ ਕਦੋਂ ਤੇ ਕਿੱਥੇ ਖੇਡਿਆ ਓਪਨ ਦਾ?
ਓਪਨ ਦਾ ਮੈਚ ਜੀ ਉਧਰ ਸਾਡੇ ਏਰੀਏ 'ਚ ਹੀ ਢੋਲਣ ਠੱਠੀਕਾਂ, ਉੱਥੇ ਖੇਡਿਆ ਜੀ ਮੈਂ ਪਹਿਲਾ ਮੈਚ। ਹਾਂਜੀ।
ਕਿਹੜੀ ਟੀਮ ਵੱਲੋਂ ਖੇਡੇ ਸੀ?
ਮੈਂ ਖੇਡਿਆ ਜੀ ਸ਼ਹੀਦ ਭਾਈ ਲਖਬੀਰ ਸਿੰਘ ਘਰਿਆਲਾ ਵੱਲੋਂ। ਹਾਂਜੀ।
ਉਤੋਂ ਦਿਨ ਬ ਦਿਨ ਤੁਹਾਡੀ ਖੇਡ ਦੇ ਵਿੱਚ ਪ੍ਰਮਾਤਮਾ ਨੇ ਚਾਰ ਚੰਨ ਲਾਏ। ਇਹਦੇ ਵਿੱਚ ਔਕੜਾਂ ਵੀ ਬਹੁਤ ਆਈਆਂ ਹੋਣਗੀਆਂ, ਬਹੁਤ ਸਾਰੇ ਚੈਲੰਜ ਆਏ ਹੋਣਗੇ, ਉਹਨਾਂ ਬਾਰੇ ਵੀ ਕੋਈ ਖੁਲਾਸਾ ਕਰੋ।
ਨਹੀਂ, ਚੈਲੰਜ ਤੇ ਇਹਦਾ ਕੋਈ ਨਹੀਂ ਜੀ, ਅੱਜ ਇੱਥੇ ਮੇਲਾ ਵਾ, ਕੱਲ੍ਹ ਨੂੰ ਹੋਰ ਕਿਤੇ ਹੁੰਦਾ ਵਾ। ਇਹ ਕਿਹੜਾ ਜੀ 12 ਸਾਲਾਂ ਬਾਅਦ ਆਉਣਾ ਵਾ। ਚੈਲੰਜ
ਖਿਡਾਰੀਆਂ ਨੂੰ ਬਹੁਤ ਸਾਰੇ ਚੈਲੰਜ ਹੁੰਦੇ ਆ, ਡਾਈਟ ਦੇ, ਮਾਲੀ ਪੱਖੋਂ ਬਹੁਤ ਸਾਰੇ ਮਸਲੇ ਹੁੰਦੇ।
ਨਹੀਂ, ਮਹਾਰਾਜ ਦੀ ਕਿਰਪਾ ਜੀ, ਘਰੋਂ ਠੀਕ ਆ, ਚਲੋ ਸਪੋਰਟ ਹੀ ਘਰਦਿਆਂ ਦੀ ਵੀ, ਤੇ ਬਾਕੀ ਯਾਰ ਦੋਸਤਾਂ ਦੀ, ਭਰਾਵਾਂ ਦੀ, ਸਾਰਿਆਂ ਦੀ ਸਪੋਰਟ ਆ, ਪਿੰਡ ਦੀ ਸਪੋਰਟ ਹੀ, ਤੇ ਵਧੀਆ ਜਿੱਦਾਂ ਮਿਹਨਤ ਕੀਤੀ। ਬਾਕੀ ਮਿਹਨਤ ਨਾਲ ਵਾ, ਜਿਹਨੇ ਕਰਨਾ ਜੀ ਉਹਨੇ ਰੋਹ ਪੀ ਕੇ ਵੀ ਕਰ ਲੈਣਾ, ਜਿਹਨੇ ਨਹੀਂ ਕਰਨਾ ਉਹਨੂੰ ਜੋ ਮਰਜ਼ੀ ਖਵਾਈ ਜਾਓ, ਉਹਨੇ ਕੁਛ ਨਹੀਂ ਕਰਨਾ ਜੀ।
ਸਹੀ ਗੱਲ ਆ।
ਉਹ ਸਿਆਣੇ ਕਹਿੰਦੇ ਆ ਕਿ ਮੱਲ ਤਾਂ ਮੱਲ ਹੀ ਹੁੰਦਾ।
ਹਾਂਜੀ।
ਤੇ ਜਿਹੜਾ ਜਾ ਕੇ ਡਿੱਗ ਜੇ, ਉਹਨੂੰ ਕੋਈ ਘਿਓ ਖਵਾਲਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਅੱਛਾ, ਤੁਸੀਂ ਇਹ ਦੱਸਿਓ ਕਿ ਤੁਸੀਂ ਆਖਿਆ ਕਿ ਕਬੱਡੀ ਦੇ ਨਿੱਤ ਸਾਨੂੰ ਮੁਕਾਬਲੇ ਮਿਲਦੇ ਨੇ, ਨਿੱਤ ਚੈਲੰਜ ਮਿਲਦੇ ਨੇ। ਸੋ ਅੱਜ ਤੱਕ ਦੀ ਖੇਡ ਦੇ ਵਿੱਚ ਸਭ ਤੋਂ ਵੱਡਾ ਚੈਲੰਜ ਕਿਹੜਾ ਮਿਲਿਆ?
ਚੈਲੰਜ ਭਾਈ ਕਿਸੇ ਨੂੰ ਕੋਈ ਕਰਦਾ ਨਹੀਂ ਮੇਬੀ ਕਬੱਡੀ ਦੇ ਵਿੱਚ। ਚੈਲੰਜ ਨਹੀਂ ਆਪਾਂ ਕਹਿੰਦੇ, ਉੱਦਾਂ ਪੁੱਛ ਸਕਦੇ ਆ ਤੁਸੀਂ ਕਿ ਸਭ ਤੋਂ ਵੱਡਾ ਮੈਚ ਕਿਹੜਾ?
ਹਾਂ, ਜਿਵੇਂ ਨਾ ਕਈ ਵਾਰੀ ਅੰਡਰ ਪ੍ਰੈਸ਼ਰ ਮੈਚ ਹੁੰਦੇ ਕਈ।
ਅੰਡਰ ਪ੍ਰੈਸ਼ਰ ਜੀ ਮੇਨ ਮਤਲਬ ਮੈਚ ਹੈਗਾ ਸੀ ਕੈਨੇਡਾ ਹੀ ਹੁੰਦੇ ਆ ਲਾ ਲਓ, ਟੋਰਾਂਟੋ ਹੁੰਦਾ ਬਹੁਤ ਵਧੀਆ ਮੈਚ, ਜਾਂ ਵਰਲਡ ਕੱਪ ਹੁੰਦਾ ਵਾ, ਜਾਂ ਉੱਥੇ ਟੋਰਾਂਟੋ ਦੀ ਜਿਹੜੀ ਕਬੱਡੀ ਹੁੰਦੀ ਸਭ ਤੋਂ ਭਾਰੀ ਉਹਨੂੰ ਹੀ ਮੰਨਿਆ ਗਿਆ, ਤੇ ਉਹਦੇ ਵਿੱਚ ਹੀ ਵਧੀਆ ਜਿੱਦਾਂ ਮਤਲਬ ਐਤਕੀਂ ਮੈਂ ਵਧੀਆ ਖੇਡਿਆ, ਪ੍ਰਦਰਸ਼ਨ ਵਧੀਆ ਹੋਇਆ ਜੀ। ਹਾਂਜੀ।
ਤੁਸੀਂ ਕੈਨੇਡਾ ਦਾ ਨਾਂ ਲਿਆ, ਤੁਸੀਂ ਇਹ ਦੱਸੋ ਕਿ ਹੁਣ ਤੱਕ ਕਿਹੜੇ-ਕਿਹੜੇ ਮੁਲਕ ਦੇ ਵਿੱਚ ਤੁਸੀਂ ਕਬੱਡੀ ਦੀ ਜਿਹੜੀ ਆ ਆਪਣਾ ਚਾਨਣ ਮਨਾਰਾ ਬਣ ਚੁੱਕੇ ਹੋ ਨੌਜਵਾਨਾਂ ਵਾਸਤੇ, ਔਰ ਕਿਹੜੇ-ਕਿਹੜੇ ਮੁਲਕ ਦੇ ਵਿੱਚ ਕਬੱਡੀ ਦਾ ਭਵਿੱਖ ਹੈ?
ਭਵਿੱਖ ਜੀ, ਮੈਂ ਕੈਨੇਡਾ ਵੀ ਖੇਡਿਆ ਭਾਜੀ, ਆਸਟ੍ਰੇਲੀਆ ਵੀ ਤੇ ਨਿਊਜ਼ੀਲੈਂਡ ਵੀ ਖੇਡਿਆ ਵਾਂ, ਬਹਿਰੀਨ ਵੀ, ਦੁਬਈ ਵੀ, ਮਤਲਬ ਸਾਰੇ ਥਾਈਂ ਆਲਮੋਸਟ, ਮਤਲਬ ਮੈਂ ਅਮਰੀਕਾ ਨਹੀਂ ਗਿਆ ਬਸ, ਬਾਕੀ ਸਾਰੇ ਥਾਈਂ ਖੇਡਿਆ ਜੀ।
ਅੱਛਾ। ਹਾਂਜੀ। ਜਿਵੇਂ ਸਾਡੀ ਚੜ੍ਹਦੇ ਪੰਜਾਬ ਦੀ ਕਬੱਡੀ ਆ, ਇਦਾਂ ਹੀ ਸਾਡੇ ਲਹਿੰਦੇ ਪੰਜਾਬ ਦੀ ਕਬੱਡੀ ਵੀ ਜਿਹੜੀ ਆ, ਦਰਸ਼ਨੀ ਜਿਹੜੇ ਜਵਾਨ ਆ ਸਾਨੂੰ ਮਿਲਦੇ ਆ। ਕਦੀ ਪਾਕਿਸਤਾਨ 'ਚ ਵੀ ਜਾਂ ਲਹਿੰਦੇ ਵਾਲਿਆਂ ਨਾਲ ਵੀ ਕਦੀ ਪੇਚਾ ਪਿਆ, ਜਾਂ ਪਾਕਿਸਤਾਨ 'ਚ ਕਦੀ ਮੌਕਾ ਮਿਲਿਆ ਖੇਡਣ ਦਾ?
ਹਾਂਜੀ, ਹਾਂਜੀ ਭਾਜੀ, ਮਤਲਬ ਪੇਚਾ ਜਿੱਦਾਂ ਮਤਲਬ ਉੱਥੇ ਵੀ ਵਧੀਆ ਆਉਂਦੇ ਕੈਨੇਡਾ ਪਲੇਅਰ, ਸਾਰੇ ਖੇਡਦੇ ਰਹਿੰਦੇ ਆ।
ਨਹੀਂ, ਪਾਕਿਸਤਾਨ 'ਚ ਨਹੀਂ ਕਦੀ ਗਏ?
ਨਹੀਂ, ਪਾਕਿਸਤਾਨ ਨਹੀਂ ਗਿਆ, ਮੈਨੂੰ ਮਿਲਿਆ ਹੈਗਾ ਇਹ ਮੌਕਾ, ਪਰ ਮੈਂ ਉਦੋਂ ਆਸਟ੍ਰੇਲੀਆ ਚਲ ਗਿਆ। ਹਾਂਜੀ।
ਐਤਕੀਂ ਫਿਰ ਕਿਹੜੇ-ਕਿਹੜੇ ਮੁਲਕ ਦਾ ਟੂਰ ਲਾਇਆ ਤੇ ਕਿੰਨਾ ਸਮਾਂ ਜਿਹੜਾ ਵਾ ਵਿਦੇਸ਼ੀ ਧਰਤੀ ਦੇ ਉੱਤੇ ਖੇਡ ਹੋਈ ਹੈ?
ਮੈਂ ਭਾਜੀ ਪਹਿਲਾਂ ਆਸਟ੍ਰੇਲੀਆ ਗਿਆ ਹਾਂ 2 ਮਹੀਨੇ, ਤੇ ਹੁਣ ਮੈਂ 3 ਕੁ ਮਹੀਨੇ ਗਿਆ ਕੈਨੇਡਾ ਖੇਡ ਕੇ ਆਏ ਹਾਂ। ਹੁਣ ਨਿਊਜ਼ੀਲੈਂਡ ਜਾਵਾਂਗੇ ਜੀ, ਫਿਰ ਇਦਾਂ ਹੀ ਮੁੜ ਕੇ ਦੁਬਈ ਸ਼ਾਇਦ ਕੱਪ ਹੋਊਗਾ। ਇਦਾਂ ਹੀ ਮਤਲਬ ਜਿਵੇਂ ਟਰਨ ਬਾਈ ਟਰਨ ਮੁੜ ਕੇ ਇੰਡੀਆ ਦਾ ਸੀਜ਼ਨ ਆ ਜਾਣਾ ਜੀ।
ਅਸੀਂ ਜਦ ਵੀ ਅੰਬੇ ਨੂੰ ਖੇਡਦਾ ਵੇਖਦੇ ਹਾਂ ਗਰਾਊਂਡ ਦੇ ਵਿੱਚ, ਤੇ ਬੜਾ ਗਹਿਰ ਗੰਭੀਰ ਸਾਨੂੰ ਪਲੇਅਰ ਲੱਗਦਾ। ਸਾਨੂੰ ਲੱਗਦਾ ਕਿ ਇਹਦੇ ਵਰਗਾ ਭਲਾ ਮਾਨਸ ਭਲਵਾਨ ਹੀ ਕੋਈ ਨਹੀਂ। ਤੇ ਹੁਣ ਮੈਂ ਆਇਆ ਇੱਥੇ ਤੇ ਤੁਸੀਂ ਬੱਚਿਆਂ ਦੇ ਨਾਲ ਬੱਚਿਆਂ ਵਾਂਗ ਨਾ ਉਹ ਕਰ ਰਹੇ ਸੀਗੇ ਡੀਲ, ਤੇ ਮੈਨੂੰ ਵੇਖ ਕੇ ਬੜੀ ਖੁਸ਼ੀ ਹੋਈ ਕਿ ਅੰਬੇ ਦਾ ਆਹ ਵੀ ਰੂਪ ਅੱਜ ਅਸੀਂ ਆਪਣੀ ਅੱਖੀਂ ਵੇਖਿਆ ਕਿ ਅੰਬੇ ਦੇ ਵਿੱਚ ਇੱਕ, ਕਹਿ ਲਓ ਕਿ ਮੁੱਛ ਫੁੱਟ ਗੱਭਰੂ ਵਾਲੀ ਜਿਹੜੀ ਇੱਕ ਸ਼ਰਾਰਤ ਕਹਿ ਲਓ ਜਾਂ ਭਾਈਚਾਰਾ ਕਹਿ ਲਓ, ਉਹ ਵੀ ਸਾਨੂੰ ਵੇਖਣ ਨੂੰ ਮਿਲ ਰਿਹਾ।
ਹਾਂਜੀ, ਹਾਂਜੀ, ਲਾ ਲਓ ਗਰਾਊਂਡ 'ਚ ਆਪਾਂ ਹੋਰ ਤਰ੍ਹਾਂ ਹੁੰਦੇ ਜੀ, ਬਾਹਰ ਆਪਾਂ ਯਾਰਾਂ ਦੋਸਤਾਂ ਨਾਲ ਹੋਰ ਤਰੀਕੇ ਨਾਲ ਪੇਸ਼ ਆਈਦਾ, ਵੱਖਰੋ ਵੱਖਰਾ ਲਾ ਲਓ ਹਨਾ ਸਿਸਟਮ ਹੁੰਦਾ। ਜਿੱਦਾਂ ਵੀ ਜਿੱਥੇ ਆਪਾਂ ਖੁੱਲ੍ਹੇ ਹੁੰਦੇ ਉੱਥੇ ਆਪਾਂ ਬੋਲ ਸਕਦੇ ਹਾਂ, ਗਰਾਊਂਡ 'ਚ ਆਪਾਂ ਥੋੜ੍ਹਾ ਜਿਹਾ ਫੋਕਸ ਹੁੰਦਾ ਗੇਮ ਵੱਲ ਜੀ।
ਪੰਜਾਬ ਦੇ ਵਿੱਚ ਨਾ ਕਬੱਡੀ ਦੀ ਬਹੁਤ ਚੜ੍ਹਾਈ ਆ, ਕਬੱਡੀ ਦਾ ਬਹੁਤ ਵਧੀਆ ਸਕੋਪ ਆ, ਪਰ ਹਰ ਚੀਜ਼ ਨੂੰ ਕੋਈ ਨਾ ਕੋਈ ਮਸਲਾ ਜਾਂ ਗ੍ਰਹਿਣ ਵਰਗਾ ਲੱਗ ਜਾਂਦਾ। ਜਿਵੇਂ ਸੰਦੀਪ ਨੰਗਲ ਅੰਬੀਆਂ ਦਾ ਜਿਹੜਾ ਇੱਕ ਬਹੁਤ ਦਰਦਨਾਕ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀਗਾ, ਪਹਿਲਾਂ ਨਾਲੋਂ ਕੁਝ ਹਾਲਾਤਾਂ 'ਚ ਫਰਕ ਪਿਆ?
ਨਹੀਂ ਜੀ, ਆ ਵਧੀਆ ਹਾਲਾਤ ਸਾਰੇ ਗੁੱਡ ਹੈ ਜੀ। ਜਦੋਂ ਆਪਾਂ ਮਤਲਬ ਵਧੀਆ ਖੇਡਣ ਆ, ਕਿਸੇ ਨੂੰ ਕੁਛ ਨਹੀਂ, ਬਾਕੀ ਵਧੀਆ ਹੀ ਆ ਸਾਰਾ ਕੁਝ ਜੀ। ਜਿੱਦਾਂ ਵੀ ਦੁਨੀਆਦਾਰੀ ਐਦਾਂ ਹੀ ਚੱਲਦੀ ਰਹਿਣੀ ਆ। ਬਾਕੀ ਮਹਾਰਾਜ ਕਿਸੇ ਮਾਂ ਦਾ ਪੁੱਤ ਨਾ ਜਾਵੇ ਜੀ, ਆਪਾਂ ਤਾਂ ਇਹੋ ਕਹਿੰਦੇ ਆ। ਪਲੇਅਰ ਤਿਆਰ ਕਰਨਾ ਬਹੁਤ ਔਖਾ ਵਾ ਤੇ 2 ਮਿੰਟ 'ਚ ਚੱਲ ਜਾਣਾ ਬਹੁਤ ਔਖਾ। ਹੁਣ ਨਿੱਕਾ ਜਿਹਾ ਬੱਚਾ ਤਿਆਰ ਕਰਦੇ ਆ, ਬਹੁਤ ਜ਼ਿਆਦਾ ਸਮਾਂ ਲੱਗਦਾ ਹਨਾ, ਜਿੱਦਾਂ ਭਾਜੀ ਹੋਣੀ ਕਰਦੇ ਆ। ਤੇ ਇਸ ਕਰਕੇ ਫਿਰ ਪਲੇਅਰ ਨੂੰ ਤੇ ਸੱਟ ਵੀ ਨਹੀਂ ਲੱਗਣੀ ਚਾਹੀਦੀ, ਉਂਗਲ ਤੇ ਵੀ ਨਹੀਂ ਲੱਗਣੀ ਚਾਹੀਦੀ। ਮੇਰੀ ਤੇ ਇਹੋ ਅਰਦਾਸ ਹੈ ਜੀ।
ਇਹ ਤਾਂ ਦਿਲ ਦੀ ਛੂਹਣ ਵਾਲੀ ਤੁਸੀਂ ਗੱਲ ਕੀਤੀ। ਅੱਛਾ, ਤੁਹਾਨੂੰ ਰੇਂਜ ਰੋਵਰ ਮਿਲਦੀ ਆ ਭੁਲੱਥ 'ਚ। ਉਦੋਂ ਮੈਂ ਕੈਨੇਡਾ ਸੀਗਾ ਫੈਮਿਲੀ ਦੇ ਕੋਲ, ਉਦੋਂ ਮੈਂ ਤੁਹਾਡੇ ਸਾਰੇ ਮੈਚ ਉੱਥੇ ਬਹਿ ਕੇ ਵੇਖੇ ਔਰ ਬੜਾ ਮਾਣ ਮਹਿਸੂਸ ਹੋਇਆ ਕਿ ਸਾਡੀ ਮਾਝੇ ਦੀ ਧਰਤੀ ਦਾ ਜੰਮਪਲ ਅੰਬਾ ਅੱਜ ਰੇਂਜ ਰੋਵਰ ਲੈ ਕੇ ਜਾ ਰਿਹਾ, ਬੱਲੇ ਬੱਲੇ। ਉੱਥੋਂ ਤੁਹਾਨੂੰ ਇੱਕ ਨੰਬਰ ਦੇ ਪਲੇਅਰ ਦਾ ਜਿਹੜਾ ਖਿਤਾਬ ਉਹ ਹਾਸਲ ਹੋਇਆ। ਇਦਾਂ ਦੇ ਹੋਰ ਵੀ ਕਬੱਡੀ ਕੱਪ ਪੰਜਾਬ ਦੇ ਵਿੱਚ ਖੇਡੇ ਆ?
ਹਾਂਜੀ, ਬਹੁਤ ਖੇਡੇ। ਪਹਿਲਾਂ ਵੀ ਅਸੀਂ ਭੁਲੱਥਾਂ ਦਾ ਉਦੋਂ ਹੀ, ਐਰਕੀ ਵੀ ਮੈਂ ਬੈਸਟ ਹਾਂ, ਪਹਿਲਾਂ ਵੀ ਬੈਸਟ ਹਾਂ। ਲਗਾਤਾਰ 2 ਸਾਲ ਮਤਲਬ ਉੱਥੋਂ ਬੈਸਟ ਨਿਕਲਦਾ ਰਿਹਾ। ਬਹੁਤ ਵੱਡੇ ਵੱਡੇ ਪੰਜਾਬ 'ਚ ਜੀ, ਜਿੱਥੇ ਜਿੱਥੇ ਪੰਜਾਬੀ ਆ ਉੱਥੇ ਕਬੱਡੀ ਕਰਾਉਂਦੇ ਕਰਾਉਂਦੇ ਆ। ਇਹਨੂੰ ਪੰਜਾਬ ਨੂੰ ਹੀ ਕਬੱਡੀ ਸਾਂਭਦਾ ਵਾ ਜੀ ਤੇ NRI ਸਾਂਭਦੇ ਆ, ਹੋਰ ਇਹਨੂੰ ਕੋਈ ਸਰਕਾਰ ਦੀ ਸਪੋਰਟ ਤੇ ਹੈਗੀ ਨਹੀਂ ਜੀ।
ਅੰਬੇ ਦਾ ਸ਼ੀਲੂ ਦੇ ਨਾਲ ਮੁਕਾਬਲਾ ਵੇਖਣ ਦਾ ਬਹੁਤ ਮਜ਼ਾ ਆਉਂਦਾ ਸਾਨੂੰ ਵੀ ਤੇ ਦਰਸ਼ਕਾਂ ਨੂੰ ਵੀ।
ਹਾਂਜੀ।
ਤੇ ਕੋਈ ਸ਼ੀਲੂ ਦੇ ਨਾਲ ਯਾਦਗਾਰੀ ਮੈਚ ਹੋਵੇ ਕੋਈ?
ਯਾਦਗਾਰੀ ਮੈਚ ਇਦਾਂ ਹੀ ਸਾਰੇ ਲੋਕਾਂ ਨੂੰ ਪਤਾ ਹੀ ਵੇਖਦੇ ਜੀ, ਜਿੱਦਾਂ ਉਹ ਵੀ ਵਧੀਆ ਭਰਾ ਆਪਣਾ ਹਨਾ, ਉਹ ਵੀ ਖੇਡਦਾ, ਆਪਾਂ ਵੀ ਜਿੱਦਾਂ ਵਧੀਆ ਖੇਡਦੇ। ਜਿੱਦਾਂ ਵੀ ਗੇਮ ਆ ਜੀ, ਉਤਾਰ ਚੜ੍ਹਾਅ ਚੱਲਦਾ ਰਹਿੰਦਾ, ਕਦੀ ਫੜ ਲਿਆ ਕਦੀ ਭੱਜ ਗਏ, ਬਰਾਬਰ ਹੀ ਚੱਲਦਾ ਰਹਿੰਦਾ ਸਿਸਟਮ।
ਅੱਛਾ, ਹੁਣ ਕਬੱਡੀ ਦੇ ਵਿੱਚ ਆ ਨਵੀਂ ਪਨੀਰੀ ਤੁਹਾਡੇ ਸਾਹਮਣੇ ਜਿਹੜੀ ਖੜੀ ਹੈ, ਸਾਰੀ ਨਵੀਂ ਕਬੱਡੀ ਵਾਲੇ ਆ, ਇਹਨਾਂ ਨੂੰ ਕੀ ਮੈਸੇਜ ਦਵੋਗੇ ਕਿ ਇਹ ਆਪਣਾ ਫਿਊਚਰ ਕਿਵੇਂ ਬਣਾਉਣ ਤੇ ਇਸ ਕਬੱਡੀ ਦੀ ਖੇਡ ਨੂੰ ਕਿੱਦਾਂ ਡੈਡੀਕੇਸ਼ਨ ਇਹਨਾਂ ਦੀ ਹੋਵੇ?
ਫਿਊਚਰ ਜੀ, ਪਹਿਲੀ ਤਾਂ ਗੱਲ ਉਹ ਮਤਲਬ ਪੜ੍ਹ ਲਓ ਹਨਾ, ਪੜ੍ਹਾਈ ਵੀ ਜ਼ਰੂਰੀ ਆ। ਫਿਰ ਦੂਜੀ ਗੱਲ ਆ ਜੀ, ਕਬੱਡੀ 'ਚ ਇਸ ਟਾਈਮ ਫਿਊਚਰ ਹੈਗਾ ਵਾ ਤੇ ਜਿੰਨੀ ਵੀ ਮਿਹਨਤ ਕਰ ਲਾਂਗੇ ਆਪਾਂ, ਜਿੱਡੇ ਵੀ ਤਕੜੇ ਹੋ ਜਾਂਗੇ, ਕਬੱਡੀ ਭੁੱਖਾ ਨਹੀਂ ਮਰਨ ਦਿੰਦੀ, ਕਬੱਡੀ ਘਰ ਭਰ ਦਿੰਦੀ ਹੈ ਜੀ, ਸ਼ੈ ਹੀ ਇੱਦਾਂ ਦੀ ਆ। ਤੇ ਬਾਕੀ ਮਿਹਨਤ ਨਾਲ ਹੀ ਆ ਜੋ ਵੀ ਹੋਣਾ ਵਾ, ਮਿਹਨਤ ਕਰੋ, ਖਾਓ ਵਧੀਆ, ਬਸ ਗੁੱਡ ਆ ਜੀ, ਬਾਕੀ ਰੱਬ ਦਾ ਨਾਮ ਲਓ।
ਅੱਛਾ, ਮੈਨੂੰ ਇੱਕ ਗੱਲ ਦੱਸਿਓ ਵੀ ਪੰਜਾਬ ਦੀਆਂ ਕੱਚੀਆਂ ਗਰਾਊਂਡਾਂ 'ਚ ਵੱਧ ਮਜ਼ਾ ਆਉਂਦਾ ਕਿ ਕੈਨੇਡਾ ਵਾਲੀਆਂ ਘਾਹ ਵਾਲੀਆਂ ਗਰਾਊਂਡਾਂ ਜਾਂ ਐਸਟ੍ਰੋਟਰਫ ਵਾਲੀਆਂ ਗਰਾਊਂਡਾਂ ਦੇ ਵਿੱਚ ਵੱਧ ਕਬੱਡੀ ਜਿਹੜੀ ਇੰਜੋਏ ਕਰਦੇ ਹੋ?
ਨਹੀਂ, ਮਜ਼ਾ ਤੇ ਬਾਹਰ ਹੀ ਆਉਂਦਾ ਜੀ, ਜਿੱਦਾਂ ਘਾਹ ਵਾਲੀ ਤੇ ਹੀ, ਜਿੱਦਾਂ ਅਸੀਂ ਭਾਰੇ ਆ ਲਾ ਲਓ ਹਨਾ, ਅਸੀਂ ਭੱਜਣ ਭੁੱਜਣ ਦਾ ਘੱਟ ਆ, ਅਸੀਂ ਭਾਰੇ, ਸਾਨੂੰ ਘਾਹ ਤੇ ਵਧੀਆ ਲੱਗਦਾ ਥੋੜ੍ਹਾ ਜ਼ਿਆਦਾ ਖੇਡਣਾ, ਮਿੱਟੀ ਤੇ ਥੋੜ੍ਹਾ ਔਖਾ ਲੱਗਦਾ। ਹਾਂਜੀ, ਇਹ ਚੀਜ਼ ਆ ਬਸ, ਬਾਕੀ ਬਰਾਬਰ ਹੀ ਆ ਜੀ, ਜਿੱਦਾਂ ਵੀ ਆ ਸਾਰਾ ਕੁਛ।
ਕਬੱਡੀ ਦੇ ਵੈਟਰਨ ਪਲੇਅਰ, ਜੇ ਅਸੀਂ ਬਾਊ ਔਲਖ ਦੀ ਗੱਲ ਨਾ ਕਰਾਂਗੇ ਤੇ ਬੜੀ ਬੇਇਨਸਾਫੀ ਹੋਊਗੀ ਸਾਡੇ ਵਾਸਤੇ। ਬਾਊ ਜੀ, ਅੱਜ ਬੜੇ ਬੜੇ ਸਟਾਰ ਪਲੇਅਰ ਤੁਹਾਡੇ ਕੋਲ ਆਏ ਆ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਸਟਾਰ ਪਲੇਅਰ ਭਾਜੀ ਸਾਰੇ ਆਪਣੇ, ਮਤਲਬ ਸਾਰਿਆਂ ਨਾਲ ਪਿਆਰ ਆ ਆਪਣਾ, ਕਿਉਂਕਿ ਮੇਰੀ ਬਹੁਤ ਰਿਸਪੈਕਟ ਕਰਦੇ ਆ ਸਾਰੇ, ਕਿਉਂਕਿ ਮੈਂ ਆਪ ਵੀ ਬਹੁਤ ਜ਼ਿਆਦਾ ਤਗੜੀ ਕਬੱਡੀ ਖੇਡੀ ਆ ਤੇ ਮੁੜ ਕੇ ਟੀਮ ਪਲੇਅਰਾਂ ਨੂੰ ਵੀ ਬਹੁਤ ਬਹੁਤ ਵਧੀਆ ਪਲੇਅਰ ਤਿਆਰ ਕੀਤੇ ਆ। ਤੇ ਇਹ ਕਰਕੇ ਜਿਹੜੇ ਮੁੰਡੇ ਆ ਨਵੇਂ ਆ, ਸਾਰੇ ਮੇਰੇ ਨਾਲ ਬਹੁਤ ਪਿਆਰ ਕਰਦੇ, ਇੱਜ਼ਤ ਮਾਣ ਕਰਦੇ, ਸਤਿਕਾਰ ਕਰਦੇ ਆ। ਆਪਾਂ ਇੱਕ ਫੋਨ ਕਰੀਏ ਸਾਰੇ, ਬੁਲਟ ਹੋਣੀ, ਅੰਬੇ ਹੋਣੀ, ਦੀਪ ਆ, ਫਿਰ ਜਸ਼ਨ ਆਲਮਗੀਰ ਵਾਲਾ ਤੇ ਮੇਰੇ ਭਰਾ ਨਾਲ ਵੀ, ਅਮਰਤ ਨਾਲ ਵੀ ਬਹੁਤ ਪਿਆਰ ਆ। ਤੇ ਇਹ ਕਰਕੇ ਸਾਰੇ ਆਪਣੇ ਸੱਦੇ ਤੇ ਆਪਣੇ ਭਰਾ ਆਉਂਦੇ ਆ ਜਿੱਥੇ ਕਹੀਏ।
ਅਸੀਂ ਬਾਊ ਨੂੰ ਉਦੋਂ ਖੇਡਦੇ ਵੇਖਿਆ ਜਦੋਂ ਅਸੀਂ ਵੀ ਮੁੱਛ ਫੁੱਟ ਹੁੰਦੇ ਸੀ ਤੇ ਬਾਊ ਦੀ ਕਬੱਡੀ, ਪੱਪੂ ਕੰਡੇਲੇ ਵਾਲੇ ਤੋਂ ਬਾਅਦ ਜੇ ਮੈਨੂੰ ਕੋਈ ਕਬੱਡੀ ਵੇਖਣ ਦਾ ਮਜ਼ਾ ਆਉਂਦਾ ਸੀ ਤੇ ਬਾਊ ਦੀ ਕਬੱਡੀ ਵੇਖਣ ਦਾ ਮਜ਼ਾ ਆਉਂਦਾ ਸੀ। ਤੇ ਕੋਈ ਯਾਦਗਾਰੀ ਮੈਚ ਹੈਗਾ ਬਾਊ ਔਲਖ ਜੀ?
ਭਾਜੀ, ਯਾਦਗਾਰੀ ਮੈਚ ਬੜੇ ਨੇ, ਪਰ ਸਭ ਤੋਂ ਯਾਦਗਾਰੀ ਮੈਚ ਆ ਜਦੋਂ ਅਸੀਂ ਖੇਡਦੇ ਉਦੋਂ ਬਹੁਤ ਵੱਡੇ ਨਾਮ ਘੱਟ ਹੁੰਦੇ ਸੀ ਤੇ ਬੱਲਪੁਰੀਆਂ ਬਾਬੇ ਮੱਗੇ ਨੇ ਉਦੋਂ ਬੈਸਟ ਰੇਡਰ ਨੂੰ ਮੱਝ ਰੱਖੀ ਸੀ ਤੇ ਉੱਥੇ ਮੈਂ ਲਗਾਤਾਰ 19 ਕਬੱਡੀਆਂ ਪਾ ਕੇ ਉਹ ਮੱਝ ਜਿੱਤੀ ਸੀ 2004 ਚ, ਤੇ ਉਹ ਯਾਦਗਾਰੀ ਮੈਚ।
ਇੱਕ ਸਟਾਪ ਨਹੀਂ ਲੱਗਾ?
ਨਹੀਂ, ਕੋਈ ਸਟਾਪ ਨਹੀਂ ਹੋਇਆ ਉੱਥੇ ਮੈਨੂੰ।
ਅੱਛਾ, ਉਦੋਂ ਸਟਾਪਰ ਕਿਹੜੇ ਕਿਹੜੇ?
ਉਧਰ ਮਨ ਸੀ, ਤਾਰ ਸੀ ਤੇ ਆਪਣਾ ਸ਼ਿਕਾਰ ਵਾਲਾ ਭਜਾ ਸੀ ਤੇ ਚੰਗੇ ਜਾਫੀ ਸੀ ਜੀ ਉਸ ਟਾਈਮ ਦੇ, ਸਾਰੇ ਵਧੀਆ ਸਟਾਪਰ ਸੀ ਉਦੋਂ।